ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਵਾਰ ਫੇਰ ਤੋਂ ਸਵਾਗਤ ਹੈ ਜੀ। ਇੱਕ ਬੇਹੱਦ ਹੀ ਗੰਭੀਰ ਵਿਸ਼ੇ ਤੇ ਤੁਹਾਡੇ ਨਾਲ ਗੱਲਬਾਤ ਕਰਨੀ ਹੈ। ਸਾਡੇ ਨਾਲ ਸਾਡੇ ਐਕਸਪਰਟ ਇਸ ਮੁੱਦੇ ਤੇ ਗੱਲਬਾਤ ਕਰਨ ਲਈ ਮੌਜੂਦ ਨੇ। ਸਵਾਗਤ ਕਰਦੇ ਹਾਂ ਜੀ ਇੱਕ ਵਾਰ ਫੇਰ ਤੋਂ ਰਛਪਾਲ ਸਿੰਘ ਜੀ ਦਾ। ਰਛਪਾਲ ਸਿੰਘ ਜੀ, ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਰਵਿੰਦਰ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਮੁੱਦਿਆਂ ਤੇ ਗੱਲ ਕਰਨ ਵਾਸਤੇ ਮੌਕਾ ਦਿੱਤਾ ਤੇ ਸਤਿ ਸ੍ਰੀ ਅਕਾਲ ਸਾਰੇ ਹੀ ਪੰਜਾਬੀਆਂ ਨੂੰ। ਚੜ੍ਹਦੀ ਕਲਾ 'ਚ ਰਹੋ, ਖੁਸ਼ ਰਹੋ।
ਜੀ ਰਛਪਾਲ ਸਿੰਘ ਜੀ, ਜਿਹੜਾ ਅੱਜ ਦਾ ਮੁੱਦਾ ਨਾ ਬਹੁਤ ਜ਼ਿਆਦਾ ਗੰਭੀਰ ਹੈ।
ਹਾਂਜੀ।
ਹੁਸ਼ਿਆਰਪੁਰ ਦੇ ਵਿੱਚ ਇੱਕ ਬਹੁਤ ਵੱਡਾ ਹਾਦਸਾ ਹੋਇਆ।
ਹਾਂਜੀ।
ਸਿਰਫ 5 ਸਾਲ ਦੇ ਬੱਚੇ ਨਾਲ ਦ/ਰਿੰਦਗੀ ਕੀਤੀ ਗਈ ਹੈ, ਉਹ ਵੀ ਇੱਕ ਪ੍ਰਵਾਸੀ ਵੱਲੋਂ। ਉਸਦੇ ਪ੍ਰਾਈਵੇਟ ਪਾਰਟ ਦੇ ਵਿੱਚ ਲੋਹੇ ਦਾ ਇੱਕ ਪਾਰਟ ਦਿੱਤਾ ਗਿਆ ਤੇ ਉਸ ਨੂੰ ਕੋਹ ਕੋਹ ਕੇ ਮਾਰਿਆ ਗਿਆ। ਤੁਹਾਨੂੰ ਬਿਆਨ ਨਹੀਂ ਕਰ ਸਕਦਾ ਜੋ ਉਸ ਦਰਿੰਦੇ ਨੇ ਜੋ ਦ/ਰਿੰਦਗੀ ਕੀਤੀ ਹੈ। ਪੂਰਾ ਹੁਸ਼ਿਆਰਪੁਰ ਇਸ ਸਮੇਂ ਸੜਕਾਂ ਤੇ ਹੈ ਤੇ ਮੰਗ ਉੱਠ ਗਈ ਹੈ, ਭਈਏ ਭਜਾਓ ਪੰਜਾਬ ਬਚਾਓ। ਕੀ ਕਹਿਣਾ ਚਾਹੋਗੇ ਜੀ?
ਦੇਖੋ ਜੀ, ਇਹ ਬਹੁਤ ਹੀ ਮੰਦਭਾਗੀ ਘਟਨਾ ਜੋ ਹੁਸ਼ਿਆਰਪੁਰ ਦੇ ਵਿੱਚ ਵਾਪਰੀ ਆ ਤੇ ਬੜੇ ਦੁੱਖ ਦੀ ਗੱਲ ਆ ਵੀ ਇੱਕ ਉਹ ਵੀ ਇੱਕ ਮਾਸੂਮ ਬੱਚਾ, ਉਹਦਾ ਕਿਸੇ ਨਾਲ ਕੀ ਬੈਰ, ਕੀ ਦੁਸ਼ਮਣੀ ਹੋ ਸਕਦੀ ਆ ਉਹਦੀ। ਇਹ ਦੇਖੋ ਜੀ, ਜੋ ਇਹ ਬੰਦੇ ਇਦਾਂ ਦੇ ਆ ਨਾ ਜਿਹੜੇ ਹੁਣ ਗੱਲ ਕਰਦੇ ਆ ਭਈਏ ਬਚਾਓ ਪੰਜਾਬ ਬਚਾਓ, ਇਹ ਪਹਿਲਾਂ ਲੱਗਦਾ ਸੀ ਵੀ ਚਲੋ ਕੋਈ ਸ਼ਰਾਰਤੀ ਅਨਸਰ ਇਦਾਂ ਦੇ ਕਰਦੇ ਆ, ਪਰ ਇਹ ਹੁਣ ਕੁਛ ਇਦਾਂ ਲੱਗਣ ਲੱਗ ਗਿਆ ਵੀ ਇਹ ਬਹੁਤ ਜ਼ਰੂਰੀ ਹੋ ਗਿਆ।
ਜੀ।
ਇਹ ਮਤਲਬ ਜਿਹੜੀ ਇਦਾਂ ਦੀਆਂ ਗੰਦੀਆਂ ਹਰਕਤਾਂ, ਇਹ ਮੈਨੂੰ ਪਤਾ ਲੱਗਿਆ ਵੀ ਇਹ ਜਿਹੜਾ ਬੰਦਾ ਵਾ ਪਹਿਲਾਂ ਵੀ ਕੋਈ ਕ੍ਰਾਈਮ ਕਰਕੇ ਆਇਆ ਉਧਰੋਂ।
ਜੀ ਜੀ, ਇਹ 7 ਸਾਲ ਦੀ ਸਜ਼ਾ ਕੱਟ ਕੇ ਆਇਆ ਜੀ ਪਹਿਲਾਂ।
ਸਜ਼ਾ ਕੱਟ ਕੇ ਆਇਆ ਉੱਥੋਂ।
ਜੀ ਜੀ।
ਤੇ ਮੈਂ ਤਾਂ ਇਹ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ ਸਾਰੇ ਹੀ ਨਗਰਾਂ ਨੂੰ, ਸਾਰੇ ਪੰਜਾਬ ਦੇ ਜਿਨ੍ਹਾਂ ਦੇ ਵਿੱਚ ਵੀ ਜਿੱਥੇ ਵੀ ਇਹ ਰਹਿੰਦੇ ਨੇ, ਠੀਕ ਹੈ ਮਜ਼ਦੂਰੀ ਕਰਨ ਆਏ ਹੋ ਤੁਸੀਂ, ਜੀ ਸਦਕੇ ਆਓ, ਮਜ਼ਦੂਰੀ ਕਰੋ, ਲੇਕਿਨ ਬਦਮਾਸ਼ੀ ਨਹੀਂ। ਮੈਂ ਤਾਂ ਇੱਕ ਚੀਜ਼ ਇਹ ਕਹਿਣਾ ਵੀ ਸਾਨੂੰ ਵੀ, ਮੈਂ ਵੀ ਐਜ ਏ ਪੰਚਾਇਤ ਮੈਂਬਰ, ਅਸੀਂ ਵੀ ਆਪਦੀ ਪੰਚਾਇਤ ਦੇ ਨਾਲ ਇਹ ਸਲਾਹ ਮਸ਼ਵਰਾ ਕਰਨਾ ਤੇ ਅਸੀਂ ਇਹ ਜਿੰਨੇ ਵੀ ਮਤਲਬ ਪ੍ਰਵਾਸੀ ਪਿੰਡਾਂ ਦੇ ਪਿੰਡ ਦੇ ਵਿੱਚ ਰਹਿੰਦੇ ਆ, ਉਹਨਾਂ ਦਾ ਪੂਰਾ ਐਡਰੈਸ, ਆਧਾਰ ਕਾਰਡ, ਜਿੱਥੇ ਦੇ ਉਹ ਰਹਿਣ ਵਾਲੇ ਆ ਪਿੱਛੇ ਦੇ, ਇਹ ਨਹੀਂ ਵੀ ਜਿਹੜੇ ਪਿੰਡ 'ਚ ਆਏ ਉੱਥੇ ਦਾ ਆਧਾਰ ਕਾਰਡ ਬਣਾ ਲਿਆ।
ਜੀ।
ਜਿਹੜੀ ਪਿੱਛੇ ਦੇ ਤੁਹਾਡੀ ਜਿਹੜੀ ਰਿਹਾਇਸ਼ ਹੈਗੀ, ਜਿਹੜਾ ਤੁਹਾਡਾ ਪਰਮਾਨੈਂਟ ਐਡਰੈਸ ਆ, ਉਹਦਾ ਆਧਾਰ ਕਾਰਡ, ਉਹ ਸਾਰਾ ਇੱਥੇ ਜਾਣਕਾਰੀ ਉਹਦੀ ਪੰਚਾਇਤ ਨੂੰ ਤੇ ਜਾਂ ਥਾਣਿਆਂ ਦੇ ਵਿੱਚ ਹੋਣੀ ਚਾਹੀਦੀ ਆ। ਔਰ ਦੂਜੀ ਗੱਲ, ਜਿਨ੍ਹਾਂ ਦੇ ਘਰ ਦੇ ਵਿੱਚ ਇਹ ਕਿਰਾਏ ਤੇ ਰਹਿੰਦੇ ਆ, ਉਹ ਘਰ ਵਾਲਿਆਂ ਦੀ ਵੀ ਹੀ ਪੂਰੀ ਜ਼ਿੰਮੇਵਾਰੀ ਬਣਦੀ ਆ ਕਿ ਇਹਨਾਂ ਬੰਦਿਆਂ ਨੂੰ ਇਹਨਾਂ ਦੀ ਪੂਰੀ ਜ਼ਿੰਮੇਵਾਰੀ ਲੈਣ ਉਹ ਵੀ ਜੇ ਕੋਈ ਗਲਤ ਕੰਮ ਕਰਦੇ ਆ ਤਾਂ ਉਹਦੀ ਜਿਹੜੀ ਜ਼ਿੰਮੇਵਾਰੀ ਆ ਉਹ ਉਸ ਘਰ ਵਾਲੇ ਦੀ ਹੋਊਗੀ ਜਿਹਨੇ ਇਹਨਾਂ ਨੂੰ ਕਿਰਾਏ ਤੇ ਮਕਾਨ ਦਿੱਤਾ ਹੋਇਆ। ਤੇ ਪਹਿਲਾਂ ਦੇਖੋ, ਆਪਾਂ ਅੱਜ ਤੋਂ 40, 45, 50 ਸਾਲ ਪਹਿਲਾਂ ਦੀ ਗੱਲ ਕਰਦੇ ਆ ਕਿ ਉਦੋਂ ਵੀ ਮਜ਼ਦੂਰ ਆਉਂਦੇ ਸੀ।
ਜੀ।
ਉਸ ਟਾਈਮ ਦੇ ਮਜ਼ਦੂਰ ਜਿਹੜੇ ਆਉਂਦੇ ਸੀ, ਉਹ ਵਿਚਾਰੇ ਮਜ਼ਦੂਰੀ ਕਰਦੇ ਸੀ, ਬੜੇ ਸ਼ਰੀਫ ਬੰਦੇ ਸੀ। ਆਪਦਾ ਉਹਨਾਂ ਨੂੰ ਸਿਰਫ ਮਜ਼ਦੂਰੀ ਤੇ ਹੀ ਮਤਲਬ ਹੁੰਦਾ ਸੀ, ਕੰਮ ਕਰਦੇ ਸੀ, ਪੈਸੇ ਲੈਂਦੇ ਸੀ, ਆਪਦੇ ਸਟੇਟ ਨੂੰ ਚਲੇ ਜਾਂਦੇ ਸੀ।
ਹਾਂਜੀ।
ਤੇ ਚਲੋ ਕੁਛ ਬੰਦੇ ਹੈਗੇ ਆ ਜਿਹੜੇ ਜਿਨ੍ਹਾਂ ਨੇ ਇੱਥੇ ਮਤਲਬ ਮਕਾਨ ਵੀ ਪੁਰਾਣੇ ਜਾਂ ਲੈ ਲਏ ਜਾਂ ਇੱਥੇ ਰਹਿੰਦੇ ਆ, ਉਹਨਾਂ ਦਾ ਅੱਜ ਵੀ ਕੋਈ ਕਸੂਰ ਨਹੀਂ ਹੈ। ਅੱਜ ਵੀ ਬੜੇ ਵਧੀਆ ਤਰੀਕੇ ਨਾਲ ਉਹ ਰਹਿ ਰਹੇ ਆ, ਬੜੇ ਸਤਿਕਾਰ ਨਾਲ ਰਹਿ ਰਹੇ ਆ।
ਜੀ।
ਪਰ ਗਾਹਾਂ ਜਿਹੜੀਆਂ ਉਹਨਾਂ ਦੀਆਂ ਔਲਾਦਾਂ ਨੇ, ਉਹਨਾਂ ਨੇ ਜੋ ਗੰਦ ਪਾਇਆ, ਉਹ ਉਹਨਾਂ ਦੀ ਵੀ ਹੀ ਬਦਨਾਮੀ ਕਰ ਰਹੇ ਆ। ਉਹ ਆਪ ਵਿਚਾਰੇ ਹੱਥ ਜੋੜਦੇ ਫਿਰਦੇ ਆ ਜੀ, ਅਸੀਂ ਤਾਂ ਬਹੁਤ ਦੁਖੀ ਹਾਂ, ਅਸੀਂ ਬਹੁਤ ਦੁਖੀ।
ਹਾਂਜੀ।
ਇਹ ਤਾਂ ਦੇਖੋ ਜੀ, ਇਹਨਾਂ ਦੇ ਉੱਤੇ ਬੈਨ ਲੱਗਣਾ ਚਾਹੀਦਾ। ਇਹਨਾਂ ਦੀ ਪੂਰੀ ਇਨਕੁਆਇਰੀ ਕਰਕੇ ਇਹਨਾਂ ਨੂੰ ਇੱਥੇ ਆਪਦੇ ਪਿੰਡ ਦੇ ਵਿੱਚ ਜਾਂ ਸ਼ਹਿਰ ਦੇ ਵਿੱਚ ਜਾਂ ਜਿੱਥੇ ਕੰਮ ਕਰਦੇ ਆ, ਪੂਰੀ ਇਨਕੁਆਇਰੀ ਦੇ ਨਾਲ ਇਹਨਾਂ ਬੰਦਿਆਂ ਨੂੰ ਆਉਣਾ ਚਾਹੀਦਾ, ਤਾਂ ਕਿ ਜਦੋਂ ਵੀ ਕੋਈ ਇਹੋ ਜਿਹੀ ਗੱਲਬਾਤ ਹੋਵੇ, ਇਹਨਾਂ ਦੇ ਸੰਬੰਧਿਤ ਥਾਣਿਆਂ ਦੇ ਨਾਲ ਕੋਈ ਸੰਪਰਕ ਕਰਕੇ ਇਹਨਾਂ ਬੰਦਿਆਂ ਨੂੰ ਬਣਦੀ ਕਾਰਵਾਈ ਕਰਕੇ ਇਹਨਾਂ ਨੂੰ ਸਜ਼ਾਵਾਂ ਦਿੱਤੀਆਂ ਜਾਣ। ਤੇ ਮੈਂ ਤਾਂ ਇਹੀ ਗੱਲ ਕਰਦਾ, ਅਸੀਂ ਐਵੇਂ ਛੋਟੇ ਛੋਟੇ ਕਮਰੇ ਬਣਾਈ ਜਾਂਦੇ ਹਾਂ, ਦੇ ਦਿਓ ਜੀ ਕਿਰਾਏ ਤੇ, ਦੇ ਦਿਓ ਜੀ ਕਿਰਾਏ ਤੇ, ਪਰ ਉਹ ਕੌਣ ਆ, ਕਿੱਥੋਂ ਆਇਆ, ਉਹਨਾਂ ਦਾ ਕੀ, ਉਹਨਾਂ ਦੀ ਬੈਕਗਰਾਉਂਡ ਆ, ਕੋਈ ਚੈੱਕ ਨਹੀਂ ਕਰਦਾ। ਹਾਲਾਂਕਿ ਕੁਛ ਹੱਦ ਤੱਕ ਥਾਣਿਆਂ ਦੇ ਵਿੱਚੋਂ ਵੀ ਮੈਸੇਜ ਆਉਂਦੇ ਆ ਵੀ ਤੁਸੀਂ ਜਿਹੜੇ ਤੁਹਾਡੇ ਪਿੰਡ ਦੇ ਵਿੱਚ ਪ੍ਰਵਾਸੀ ਰਹਿੰਦੇ ਆ, ਉਹਨਾਂ ਦਾ ਮਤਲਬ ਇਹ, ਮਤਲਬ ਤੁਸੀਂ ਇਹਨਾਂ ਦਾ ਸਾਰਾ ਬਾਇਓਡਾਟਾ ਦਿਓ ਸਾਨੂੰ ਵੀ। ਅਸੀਂ ਵੀ ਇਹ ਮਤਲਬ ਕਾਰਵਾਈ ਕਰਨ ਲੱਗੇ ਹਾਂ, ਐਜ਼ ਏ ਮੈਂਬਰ ਪੰਚਾਇਤ ਮੈਂ ਤੁਹਾਡੇ ਨਾਲ ਦੱਸ ਰਿਹਾ ਕਿ ਅਸੀਂ ਵੀ ਮਤਲਬ ਇਹ ਕਰਨਾ ਵੀ ਅਸੀਂ ਸਾਨੂੰ ਉਹਨਾਂ ਦੇ ਆਧਾਰ ਕਾਰਡ ਵਗੈਰਾ ਕਾਗਜ਼ ਪੱਤਰ ਲੈ ਕੇ ਉਹਨਾਂ ਦੇ ਉਹ ਆਪਣੇ ਕੋਲ ਦੇ ਇੱਥੇ ਰਹਿੰਦੇ ਨੇ।
ਜੀ।
ਇਹ ਹੋਣਾ ਚਾਹੀਦਾ, ਜਿਹੜੇ ਇੱਦਾਂ ਦੇ ਕ੍ਰਾਈਮ ਕਰਦੇ ਆ, ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦੇਣੀ ਚਾਹੀਦੀ ਆ ਜਾਂ ਇਹਨਾਂ ਨੂੰ ਇੱਥੋਂ ਪੱਕੇ ਤਰੀਕੇ ਦੇ ਨਾਲ ਕੱਢਣਾ ਚਾਹੀਦਾ।
ਜੀ। ਤੇ ਰਿਸ਼ਪਾਲ ਸਿੰਘ ਜੀ, ਤੁਹਾਨੂੰ ਨਹੀਂ ਲੱਗਦਾ ਪਿਛਲੇ ਕੁਝ ਸਮੇਂ ਤੋਂ ਇਹ ਕ੍ਰਾਈਮ ਕੁਝ ਜ਼ਿਆਦਾ ਵਧਣ ਲੱਗ ਗਿਆ? ਪਿੱਛੇ ਦਿਨੇ ਵੀ ਇੱਕ ਵੀਡੀਓ ਵਾਇਰਲ ਹੋ ਰਹੀ ਸੀ, ਕੁਝ ਪ੍ਰਵਾਸੀ ਮਜ਼ਦੂਰ ਵੀਡੀਓ ਬਣਾ ਕੇ ਪੰਜਾਬੀਆਂ ਨੂੰ ਲਲਕਾਰ ਰਹੇ ਸੀ ਵੀ ਅਸੀਂ ਤੁਹਾਡੇ ਨਾਲ ਇਹ ਕਰ ਦਾਂਗੇ, ਉਹ ਕਰ ਦਾਂਗੇ। ਉਸ ਤੋਂ ਬਾਅਦ ਪੂਰੇ ਦਾ ਪੂਰਾ ਰੋਪੜ ਜਾਮ ਹੋਇਆ ਸੀ। ਆਹ ਪਿਛਲੇ ਹਫ਼ਤੇ ਦੀ ਗੱਲ ਹੈ ਜੀ।
ਹਾਂਜੀ, ਹਾਂਜੀ।
ਹਾਂਜੀ ਹਾਂ, ਤੁਹਾਨੂੰ ਨਹੀਂ ਲੱਗਦਾ ਇਹ ਕ੍ਰਾਈਮ ਕੁਝ ਜ਼ਿਆਦਾ ਕਰਨ ਲੱਗ ਗਏ ਕੁਝ ਕੁ ਸਮੇਂ ਤੋਂ?
ਨਹੀਂ, ਜ਼ਿਆਦਾ ਇਹ ਇਸ ਕਰਨ ਲੱਗ ਗਏ ਵੀ ਅਸੀਂ ਬਿਲਕੁਲ ਅਵੇਸਲੇ ਹੋ ਕੇ ਬੈਠ ਗਏ ਹਾਂ।
ਜੀ।
ਅਸੀਂ ਇਹਨਾਂ ਨੂੰ ਮਤਲਬ ਆਪਣੇ ਸਿਰਾਂ ਤੇ ਬਿਠਾ ਲਿਆ ਜ਼ਿਆਦੇ, ਠੀਕ ਹੈ ਨਹੀਂ?
ਜੀ।
ਤੇ ਮੈਂ ਅੱਜ ਵੀ ਗੱਲ ਕਰਦਾ ਵੀ ਜਿਹੜੇ ਪੁਰਾਣੇ ਅੱਜ ਤੋਂ 40, 45 ਸਾਲ ਪਹਿਲਾਂ ਦੇ ਬੈਠੇ ਆ, ਉਹਨਾਂ ਦਾ ਅੱਜ ਵੀ ਕੋਈ ਕਸੂਰ ਨਹੀਂ ਆ, ਅੱਜ ਵੀ ਉਹਨਾਂ ਕੰਨੀਓਂ ਕੋਈ ਉਲਾਂਭੇ ਨਹੀਂ ਆ ਰਹੇ।
ਜੀ, ਜੀ।
ਲੇਕਿਨ ਜੋ ਇਹ ਨਵੀਂ ਪਨੀਰੀ ਆ ਰਹੀ ਹੈ ਨਾ, ਨਵੇਂ ਇਹ ਆ ਰਹੇ ਨੇ, ਇਹ ਜ਼ਿਆਦੇ ਮਤਲਬ ਇਹ ਉਹ ਕਰ ਰਹੇ ਨੇ। ਬਾਕੀ ਜੋ ਇਹ ਇਹਨਾਂ ਨੂੰ ਮਤਲਬ ਪਿੱਛੋਂ ਮਿਲ ਰਹੀ ਹੈ, ਸਪੋਰਟਾਂ ਮਿਲ ਰਹੀਆਂ, ਐਦਾਂ ਕਰ ਦਿਓ ਜੀ, ਫਲਾਨਾ ਕਰ ਦਿਓ, ਇਹ ਤਾਂ ਹੋ ਜਾਊਗਾ, ਉਹ ਹੋ ਜਾਊਗਾ, ਉਹ ਇੱਦਾਂ ਦੀਆਂ ਕਰ ਕਰਾ ਕੇ ਇਹ ਜਿਹੜੀਆਂ ਇਹ ਲੜਾਈਆਂ ਵੱਧ ਰਹੀਆਂ ਨੇ, ਇਹਨਾਂ ਨੂੰ ਸੋਸ਼ਲ ਮੀਡੀਆ ਦਾ ਇਹ ਜਿਹੜਾ ਮਿਸਯੂਜ਼ ਕਰ ਰਹੇ ਆ ਇਹ ਬੰਦੇ।
ਜੀ, ਜੀ।
ਇਹੋ ਜਿਹੇ ਬੰਦਿਆਂ ਦੇ ਉੱਤੇ ਸਖਤ ਕਾਰਵਾਈ ਚਾਹੀਦੀ ਆ।
ਪੁਲਿਸ ਮਹਿਕਮੇ ਨੂੰ ਵੀ ਤਾਂ ਸਾਰੇ ਅਸੀਂ ਤਾਂ ਇਹੀ ਡਿਮਾਂਡ ਕਰਦੇ ਹਾਂ ਵੀ ਜਦੋਂ ਵੀ ਕੋਈ ਇਹੋ ਜਿਹਾ ਬੰਦਾ ਫੜਿਆ ਜਾਵੇ, ਇਹਦੇ ਉੱਤੇ ਸਖਤ ਧਾਰਾ ਲਗਾ ਕੇ ਸਖਤ ਤੋਂ ਸਖਤ ਇਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ, ਤਾਂ ਕਿ ਤੋਂ ਕਿਸੇ ਨੂੰ ਇਹ ਗੱਲ ਨਾ ਹੋਵੇ, ਕੋਈ ਸੋਚ ਵੀ ਨਾ ਸਕੇ ਵੀ ਅਸੀਂ ਇਹੋ ਜਿਹੀ ਗੱਲ ਕਰਨੀ।
ਜੀ। ਉਸ ਜੋ ਮਾਸੂਮ ਬੱਚਾ ਮਾਰਿਆ ਗਿਆ, ਉਸ ਦੀ ਤੁਸੀਂ ਸਿਸਟਰ ਦੀਆਂ ਗੱਲਾਂ ਸੁਣੀਆਂ ਨੇ ਜੀ। ਉਹ ਬੱਚੇ ਦੀ ਜਦੋਂ ਇੰਟਰਵਿਊ ਲੈ ਰਹੇ ਸੀ ਨਾ ਪੱਤਰਕਾਰ, ਤੇ ਉਹ ਬੱਚੇ ਦੇ ਦੇਖੋ ਮਨ ਤੇ ਕਿੰਨਾ ਗਹਿਰਾ ਅਸਰ ਹੋਇਆ। ਤੇ ਉਹ ਕਹਿ ਰਹੀ ਹੈ, ਕਹਿੰਦੀ ਵੀ ਜਦੋਂ ਉਹ ਇਸ ਇਨਸਾਨ ਨੂੰ ਮੇਰੇ ਸਾਹਮਣੇ ਲੈ ਕੇ ਆਓ ਤੇ ਮੈਂ ਉਸ ਨੂੰ ਪੁੱਛਣਾ ਚਾਹਾਂਗੀ ਕਿ ਤੂੰ ਦੱਸ ਮੇਰੇ ਭਾਈ ਦਾ ਕਸੂਰ ਕੀ ਸੀ, ਤੈਨੇ ਉਹਨੂੰ ਕਿਉਂ ਮਾਰਿਆ? ਉਸ ਤੋਂ ਬਾਅਦ ਵੀ
ਉਹ ਮਤਲਬ ਇਹ ਜੇ ਮਤਲਬ ਜਦੋਂ ਸਵਾਲ ਕਰਦੀ ਆ ਕਿ ਇਹ ਕਿਸੇ ਦੇ ਪੱਥਰ ਦੇ ਨਾਲ ਪਿਘਲਦੇ ਨਹੀਂ ਹੈ।
ਬਿਲਕੁਲ ਜੀ, ਮੈਂ ਇਹੀ ਹੈਰਾਨ ਆ ਸੋਚ ਕੇ ਵੀ ਕਿਸੇ ਲੋਕਾਂ ਨੂੰ ਕੋਈ ਫਰਕ ਨਹੀਂ ਪਾ ਰਿਹਾ। ਆਪਾਂ ਉਹੀ ਲੋਕ ਆ, ਬਸ ਕੁਝ ਕੁ ਦਿਨ ਕੈਂਡਲ ਮਾਰਚ ਕਰਾਂਗੇ ਤੇ ਉਸ ਤੋਂ ਬਾਅਦ ਸਭ ਭੁੱਲ ਜਾਵਾਂਗੇ। ਪਹਿਲਾਂ ਵੀ ਦੇਖੋ ਆਪਣੇ ਇੰਡੀਆ ਦੇ ਵਿੱਚ ਵੀ ਕਿੰਨਾ ਕੁਝ ਹੋਇਆ, ਕਿੰਨੀਆਂ ਕੁੜੀਆਂ ਨਾਲ ਰੇਪ ਹੋਏ ਨੇ, ਸਭ ਵਿੱਚ ਹੀ ਰਫਾ ਦਫਾ ਹੋ ਜਾਂਦਾ। ਇਹ ਮੈਂ ਤੁਹਾਨੂੰ ਤੁਹਾਡੇ ਸਾਹਮਣੇ ਅੱਜ ਇੱਥੇ ਵੀਡੀਓ ਦੇ ਵਿੱਚ ਕਹਿ ਰਿਹਾ ਜੀ, ਇਹ ਤੁਹਾਡੇ ਸਾਹਮਣੇ ਹੈ, ਥੋੜੇ ਦਿਨ ਬਾਅਦ ਵੀ ਇਹ ਗੱਲ ਐਂ ਏਦਾਂ ਹੀ ਖਤਮ ਹੋ ਜੂਗੀ।
ਹਾਂਜੀ, ਹਾਂਜੀ।
ਉਸ ਮਾਸੂਮ ਦਾ ਚਿਹਰਾ ਨਾ ਮੇਰੀ ਅੱਖਾਂ ਦੇ ਮੂਹਰੇ ਬਾਰ-ਬਾਰ ਆ ਰਿਹਾ, ਉਸ ਦੀ ਆਵਾਜ਼ ਬਾਰ-ਬਾਰ ਸੁਣਨ ਨੂੰ ਮਿਲ ਰਹੀ ਹੈ। ਉਹ ਇਹੀ ਕਹਿ ਰਹੀ ਹੈ ਵੀ ਮੈਂ ਉਸ ਇਨਸਾਨ ਨੂੰ ਇਹੀ ਪੁੱਛਣਾ ਚਾਹੁੰਦੀ ਹਾਂ, ਮੇਰੇ ਭਾਈ ਦਾ ਕਸੂਰ ਕੀ ਸੀ।
ਹਾਂਜੀ, ਹਾਂਜੀ, ਬਿਲਕੁਲ। ਇਹ ਦੇਖੋ ਬੱਚੀ ਦਾ ਕੀ ਉਹਦੇ ਦਿਲ ਤੇ ਵਿਚਾਰੀ ਤੇ ਬੀਤਦੀ ਹੋਊਗੀ। ਅਜੇ ਉਹ ਬੱਚੀ ਆ, ਅਜੇ ਉਹਦੀ ਸਾਰੀ ਉਮਰ ਮੂਹਰੇ ਪਈ ਆ।
ਜੀ।
ਉਹ ਤਾਂ ਸਾਰੀ ਸਾਰੀ ਉਮਰ ਹੀ ਡਰ ਦੇ ਮਾਹੌਲ ਦੇ ਵਿੱਚ ਰਹੂਗੀ ਉਹ।
ਬਿਲਕੁਲ ਜੀ।
ਉਹ ਬੱਚੇ ਦੀ ਮਤਲਬ ਮਾਨਸਿਕਤਾ ਦੇ ਉੱਤੇ ਕੀ ਅਸਰ ਪਊਗਾ, ਕੀ ਸੋਚੂਗਾ?
ਜੀ, ਜੀ। ਤੇ ਰਛਪਾਲ ਸਿੰਘ ਜੀ, ਤੁਸੀਂ ਜਿਹੜੇ ਆਪਣੇ ਲੋਕ ਨੇ ਜਿਨ੍ਹਾਂ ਦੇ ਛੋਟੇ ਛੋਟੇ ਬੱਚੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਕਿ ਉਹ ਆਪਣੇ ਬੱਚਿਆਂ ਦਾ ਧਿਆਨ ਕਿਵੇਂ ਰੱਖੇ?
ਦੇਖੋ ਜੀ, ਮੈਂ ਤਾਂ ਬੱਚਿਆਂ ਨੂੰ ਵੀ ਤੇ ਬੱਚਿਆਂ ਦੇ ਮਾਂ ਪਿਓ ਨੂੰ ਵੀ ਇਹੀ ਕਹਿਣਾ ਵੀ ਆਪਣੇ ਬੱਚਿਆਂ ਨੂੰ ਆਪਦੇ ਕੰਟਰੋਲ 'ਚ ਰੱਖੋ, ਆਪਦੇ ਘਰਾਂ ਦੇ ਵਿੱਚ ਰੱਖੋ। ਜੇ ਕਿਤੇ ਲੈ ਕੇ ਜਾਣਾ ਤਾਂ ਆਪ ਜਾਓ। ਅੱਜ ਕੱਲ੍ਹ ਕਿਸੇ ਤੇ ਕੋਈ ਭਰੋਸਾ ਕਰਨ ਦੀ ਲੋੜ ਨਹੀਂ ਹੈ ਵੀ ਕਿਸੇ ਦੇ ਨਾਲ ਬੱਚੇ ਨੂੰ ਭੇਜ ਦਿਓ। ਤੇ ਇਸ ਕਰਕੇ ਕੋਸ਼ਿਸ਼ ਇਹ ਰੱਖੋ ਬਈ ਬੱਚਿਆਂ ਨੂੰ ਮਤਲਬ ਬਚਾ ਕੇ ਹੀ ਆਪਾਂ ਰੱਖ ਸਕਦੇ ਹਾਂ। ਜੇ ਹੁਣ ਅਸੀਂ ਕਹੀਏ ਵੀ ਅਸੀਂ ਕਾਨੂੰਨ ਤੇ ਭਰੋਸਾ ਕਰ ਲਈਏ, ਜੇ ਕਾਨੂੰਨ ਦਾ ਵੀ ਹੁਣ ਜੇ ਕਿਸੇ ਅਸੀਂ ਕਹੀਏ ਕਾਨੂੰਨ ਵੀ ਹੁਣ ਕਿਹਦੇ ਕਿਹਦੇ ਇਕੱਲੇ ਇਕੱਲੇ ਦੇ ਮਗਰ ਕਿੱਥੇ ਫਿਰੂਗਾ ਕੋਈ?
ਜੀ।
ਵੀ ਸਾਨੂੰ ਆਪ ਦਾ ਬਚਾਅ ਆਪ ਹੀ, ਸਾਨੂੰ ਆਪ ਦੀ ਜਿਹੜੀ ਸੇਫਟੀ ਆਪ ਹੀ ਕਰਨੀ ਪੈਣੀ।
ਜੀ, ਸ਼ੁਕਰੀਆ ਰਛਪਾਲ ਸਿੰਘ ਜੀ ਗੱਲਬਾਤ ਕਰਨ ਲਈ। ਉਮੀਦ ਕਰਦੇ ਹਾਂ ਦਰਸ਼ਕਾਂ ਨੂੰ ਸਾਡੀ ਵੀਡੀਓ ਪਸੰਦ ਆਈ ਹੋਊਗੀ ਜੀ।
ਓਕੇ ਜੀ, ਓਕੇ ਜੀ, ਧੰਨਵਾਦ ਜੀ ਬਹੁਤ ਬਹੁਤ ਤੁਹਾਡਾ ਤੇ ਸਾਰੇ ਸਰੋਤਿਆਂ ਦਾ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।